ਤੁਸੀਂ ਬੋਲ ਕੇ ਬਣਾਓ, ਬੋਲ ਕੇ।
ਆਹ ਦੇਖੋ ਜੀ ਸਰਬਜੋਤ ਕੌਰ, ਇਹਨੂੰ ਸ਼ੌਂਕ ਚੜ੍ਹਿਆ ਐਨਕਾਂ ਲਾਉਣ ਦਾ। ਹਾਂਜੀ, ਕਿੱਦਾਂ ਫਿਰ ਸਰਬਜੋਤ ਕੌਰ? ਹੈਲੋ। ਹਾਂਜੀ ਜੀ, ਕੋਈ ਗੀਤ ਸੁਣਾ ਦਿਓ। ਆ ਜਾਓ ਜੀ, ਆ ਜਾਓ, ਆ ਜਾਓ ਫਿਰ, ਆ ਜਾਓ, ਆ ਜਾਓ। ਹੁਣ ਸਰਬਜੋਤ ਸੁਣਾਉਗੇ ਜੀ ਆ ਕੇ ਗੀਤ। ਆਇਓ ਜੀ, ਸਾਰੀ ਆਡੀਅੰਸ ਤੁਹਾਡਾ ਗਾਣਾ ਸੁਣਨ ਲਈ ਬੇਤਾਬ ਆ ਜੀ। ਦੇਖੋ ਕਿੱਦਾਂ ਜੀ ਸਟੇਡੀਅਮ ਖਚਾ ਖਚ ਭਰਿਆ ਹੈ ਜੀ। ਆ ਜਾਓ ਛੇਤੀ, ਆਪਣਾ ਪਿਆਰਾ ਜਿਹਾ ਸੌਂਗ ਸਾਡੀ ਆਡੀਅੰਸ ਦੇ ਸਾਹਮਣੇ ਪੇਸ਼ ਕਰੋ ਜੀ। ਲਓ ਜੀ, ਸਰਬਜੋਤ ਕੌਰ ਢੀਂਡਸਾ ਆਪਣੇ ਪਲੇਨ ਦੇ ਵਿੱਚ ਏਅਰਪੋਰਟ ਤੇ ਆ ਪਹੁੰਚੇ ਨੇ। ਹਾਂਜੀ ਜੀ, ਬਾਊਂਸਰ ਇਹਨਾਂ ਦੇ ਨਾਲ ਆ ਜੀ। ਹਾਂਜੀ ਜੀ, ਹਾਂਜੀ, ਸਟੇਜ ਤੇ ਆ ਗਏ ਆ ਜੀ। ਚਲੋ ਜੀ, ਹਾਂਜੀ ਜੀ, ਸੁਣਾਓ ਜੀ ਕੋਈ ਲੋਕ ਗੀਤ, ਪੰਜਾਬੀ ਗੀਤ।
ਵਗਦੀ ਸੀ ਰਾਵੀ ਓਏ ਸੋਹਣਿਆ ਵੇ, ਵਿੱਚ ਘੁੱਗੀਆਂ ਦਾ ਜੋੜਾ ਈ ਓਏ, ਹਾਣੀਆਂ ਵੇ ਵਿੱਚ ਘੁੱਗੀਆਂ ਦਾ ਜੋੜਾ ਈ ਓਏ।
ਇੱਕ ਘੁੱਗੀ ਰੁੜ ਗਈ, ਇੱਕ ਘੁੱਗੀ ਰੁੜ ਗਈ, ਸੋਹਣਿਆ ਵੇ ਪਿਆ ਲੰਬਾ ਵਿਛੋੜਾ ਈ ਓਏ, ਹਾਣੀਆਂ ਵੇ ਪਿਆ ਲੰਬਾ ਵਿਛੋੜਾ ਈ ਓਏ। ਕੱਢਦੀ ਸੀ ਸਾਲੂ ਓਏ, ਸੋਹਣਿਆ ਵੇ ਪੱਟ ਲਾਉਂਦੀ ਸੀ ਖੱਟਾ ਈ ਓਏ, ਹਾਣੀਆਂ ਵੇ ਪੱਟ ਲਾਉਂਦੀ ਸੀ ਖੱਟਾ ਈ ਓਏ। ਰੁਲ ਗਈ ਜਵਾਨੀ ਓਏ, ਰੁਲ ਗਈ ਜਵਾਨੀ ਓਏ, ਸੋਹਣਿਆ ਵੇ ਜਿਉਂ ਗਲੀਆਂ ਦਾ ਘੱਟਾ ਈ ਓਏ, ਹਾਣੀਆਂ ਵੇ ਜਿਉਂ ਗਲੀਆਂ ਦਾ ਘੱਟਾ ਈ ਓਏ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ। ਸਰਬਜੋਤ ਕੌਰ ਦਾ ਗੀਤ ਤੁਸੀਂ ਸੁਣਿਆ ਜੀ, ਨਾਲ ਅਸੀਂ ਸਹਾਰਾ ਦਿੱਤਾ ਜੀ ਇਹਨੂੰ। Thank you ਜੀ, thank you. ਦੱਸਿਓ ਜੀ ਸਰਬਜੋਤ ਕਿੰਨਾ ਕੁ ਸੋਹਣਾ ਤੇ ਸੁਰੀਲਾ ਗਾਉਂਦੀ ਹੈ ਜੀ। ਧੰਨਵਾਦ ਜੀ ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਜੀ।